ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਨਾਲ ਆ ਗਿਆ ਮੇਰੀ ਮਾਸੀ ਦਾ ਮੁੰਡਾ ਬੌਬੀ ਧਾਲੀਵਾਲ, ਤੇ ਆਪਾਂ ਇਹਦਾ ਮਟਿਓਰ ਤਿੰਨ ਸੌ ਪੰਜਾਹ ਮੈਟ ਗ੍ਰੇ ਬੁੱਕ ਕਰਵਾਇਆ ਹੈਗਾ ਕ੍ਰਿਸ਼ਨਾ ਆਟੋਜ਼ ਬਠਿੰਡਾ ਤੋਂ। ਤੇ ਬਾਈ ਨੇ ਪਹਿਲਾਂ ਬਰਨਾਲੇ ਵੀ ਮੇਗਨ ਆਟੋਜ਼ ਬਰਨਾਲੇ ਵਾਲੇ ਤੋਂ ਪਤਾ ਕੀਤਾ ਸੀਗਾ, ਤੇ ਉਹਨਾਂ ਨੇ ਰੇਟ ਕਿੰਨਾ ਦੱਸਿਆ ਸੀਗਾ?
ਦੋ ਸੌ ਚਾਲੀ।
ਦੋ ਲੱਖ ਚਾਲੀ ਹਜ਼ਾਰ ਰੁਪਿਆ ਰੇਟ ਦੱਸਿਆ ਸੀਗਾ। ਤੇ ਡਿਲੀਵਰੀ ਕਿੰਨੇ ਟਾਈਮ 'ਚ ਕਹਿੰਦੇ ਸੀਗੇ ਦੇਵਾਂਗੇ?
ਦੋ ਮਹੀਨੇ।
ਉਹਨਾਂ ਨੇ ਸੱਠ ਦਿਨ ਦਾ ਟਾਈਮ ਪੀਰੀਅਡ ਲੈਤਾ ਸੀਗਾ ਵੀ ਸੱਠ ਦਿਨਾਂ ਬਾਅਦ ਤੁਹਾਨੂੰ ਡਿਲੀਵਰੀ ਆਪਾਂ ਦੇਵਾਂਗੇ। ਤੇ ਆਪਾਂ ਬਾਈ ਕ੍ਰਿਸ਼ਨਾ ਆਟੋਜ਼ ਬਠਿੰਡਾ ਵਾਲਿਆਂ ਨਾਲ ਕੰਟੈਕਟ ਕੀਤਾ। ਆਪਣਾ ਪੰਜਾਬੀ ਐਡਵੈਂਚਰ ਦੇ ਨਾਮ ਤੇ ਇੱਕ ਕਮਿਊਨਿਟੀ ਬਣੀ ਵੀ ਹੈਗੀ, ਉਹਦੇ ਵਿੱਚ ਆਪਾਂ ਐਡ ਆਂਗੇ, ਤੇ ਉਹਨਾਂ ਦੇ ਥਰੂ ਆਪਾਂ ਬੁੱਕ ਕਰਵਾਇਆ। ਤੇ ਆਪਾਂ ਨੂੰ ਐ ਮੰਨ ਕੇ ਚੱਲੋ ਵੀ ਰੇਟ ਵੀ ਬਹੁਤ ਵਧੀਆ ਨਿਕਲ ਕੇ ਆਇਆ, ਤੇ ਡਿਲੀਵਰੀ ਹੈਗੀ ਜਿਹੜੀ ਉਹਨਾਂ ਨੇ ਹਫਤਾ ਕਿਹਾ ਸੀਗਾ ਵੀ ਇੱਕ ਹਫਤੇ ਦੇ ਵਿੱਚ ਦੇ ਦਿਆਂਗੇ, ਬਟ ਡਿਲੀਵਰੀ ਉਹਨਾਂ ਨੇ ਸਾਨੂੰ ਐ ਮੰਨ ਕੇ ਚੱਲੋ ਵੀ ਬਾਈ ਜੀ ਤੀਸਰੇ ਦਿਨ, ਯਾਨੀ ਕਿ ਪਰਸੋਂ ਚੌਥੇ ਅਸੀਂ ਬੁੱਕ ਕਰਾਇਆ ਸੀਗਾ, ਤੇ ਅੱਜ ਸਾਨੂੰ ਉਹਨਾਂ ਦਾ ਫੋਨ ਆ ਗਿਆ। ਅੱਜ ਦੀਵਾਲੀ ਵਾਲਾ ਦਿਨ ਹੈਗਾ, ਤੇ ਅੱਜ ਫੋਨ ਆ ਗਿਆ ਵੀ ਭਾਈ ਤੁਸੀਂ ਆਪਦੀ ਡਿਲੀਵਰੀ ਲੈਣ ਆ ਜਾਓ, ਮੋਟਰਸਾਈਕਲ ਤੁਹਾਡਾ ਰੈਡੀ ਹੈਗਾ। ਤੇ ਰੇਟ ਬਹੁਤ ਵਧੀਆ ਨਿਕਲ ਕੇ ਆਇਆਗਾ। ਤੇ ਦੇਖ ਲਈ ਹੁਣ ਬਾਕੀ ਕਿਸੇ ਨੇ ਵੀ ਮੋਟਰਸਾਈਕਲ ਵਗੈਰਾ ਬੁੱਕ ਕਰਨਾਗਾ ਰਾਇਲ ਐਨਫੀਲਡ, ਤਾਂ ਕ੍ਰਿਸ਼ਨਾ ਆਟੋਜ਼ ਬਠਿੰਡਾ ਨਾਲ ਸੰਪਰਕ ਜ਼ਰੂਰ ਕਰੋ ਇੱਕ ਵਾਰੀ। ਜਿਹੜਾ ਰੇਟ ਇਹ ਦੇ ਸਕਦੇ ਆ ਕਿ ਤੁਹਾਨੂੰ ਹੋਰ ਕੋਈ ਵੀ ਏਜੰਸੀ ਨਹੀਂ ਦੇ ਸਕਦੀ। ਤੇ ਬਾਕੀ ਬਾਈ ਦਾ ਕੰਮ ਟੈਕਸੀ ਦਾ ਗਾ, ਤਿੰਨ ਚਾਰ ਗੱਡੀਆਂ ਹੈਗੀਆਂ ਬਾਬੇ ਦੀ ਕਿਰਪਾ ਦੇ ਨਾਲ, ਆਲ ਇੰਡੀਆ ਦਾ ਪਰਮਿਟ ਹੈਗਾ। ਤੇ ਕਿਸੇ ਨੇ ਵੀ ਬੁੱਕ ਕਰਨੀ ਹੈਗੀ ਤੇ ਬਾਈ ਨਾਲ ਵੀ ਸੰਪਰਕ ਕਰ ਸਕਦੇ ਹੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੰਟਰਨੈਸ਼ਨਲ ਸਰਵਿਸ ਵੀ ਦੇਣਗੇ। ਕਿਉਂ, ਸਹੀ ਹੈ ਨਾ? ਤੇ ਫਿਰ ਕਹਿਣਾ ਕੁਛ?
ਅੱਛਾ, ਬਸ ਨੰਬਰ ਬੋਲ ਦੇ ਆਪਣਾ।
ਹਾਂ, ਨੰਬਰ ਆਪ ਹੀ ਬੋਲਦੇ, ਨੰਬਰ ਕਿੰਨਾ?
ਬਾਹਠ ਤਿੰਨ ਸੌ ਨੱਬੇ ਸਤਾਈ ਸੱਤ ਸੌ ਬਾਰਾਂ।
ਬਾਹਠ ਤਿੰਨ ਸੌ ਨੱਬੇ ਸਤਾਈ ਸੱਤ ਸੌ ਬਾਰਾਂ ਬਾਈ ਦਾ ਨੰਬਰ ਹੈਗਾ।
ਸਤਾਈ ਸੱਤ ਸੌ ਬਾਰਾਂ।
ਤੇ ਜੇ ਕਿਸੇ ਨੇ ਟੈਕਸੀ ਬੁੱਕ ਕਰਨੀ ਹੈਗੀ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਹੈਗਾ, ਆਲ ਇੰਡੀਆ ਦੀ ਸਰਵਿਸ ਹੈਗੀ। ਸੋ ਮਿਲਦੇ ਹਾਂ ਜੀ ਫਿਰ ਰਸਤੇ ਦੇ ਵਿੱਚ, ਤੇ ਤੁਹਾਨੂੰ ਦਿਖਾਉਣਾ ਹੈਗਾ ਏਜੰਸੀ ਕਿੱਥੇ ਜੇ ਹੈਗੀ ਤੇ ਮੋਟਰਸਾਈਕਲ ਆਪਣਾ ਕਿਵੇਂ ਜੇ ਕਰਕੇ ਰੱਖਿਆ ਉਹਨਾਂ ਨੇ, ਘੈਂਟ ਜਿਹਾ ਬਣਾ ਕੇ। ਵੈਸੇ ਇਹਨਾਂ ਨੂੰ ਕਹਿ ਤਾ ਸੀਗਾ ਵੀ ਡਿਲੀਵਰੀ ਸਾਨੂੰ ਭਾਈ ਗਿਆਰਾਂ ਕੁ ਵਜੇ ਤੱਕ ਦੇ ਦਿਓ, ਟਾਈਮ ਹੋ ਗਿਆ ਹੁਣ ਮੈਨੂੰ ਲੱਗਦਾ ਹੈਗਾ ਨੌ ਕੁ ਵੱਜ ਚੁੱਕੇ ਆ ਜੀ। ਚਲੋ ਫਿਰ ਨਿਕਲਦੇ ਹਾਂ ਜੀ ਆਪਾਂ। ਨਾਲ ਆਪਣੇ ਬੱਚਾ ਪਾਰਟੀ ਵੀ ਆ, ਤੇ ਭੂਆ ਦੇ ਆਪਾਂ ਦੀਵਾਲੀ ਫੜਾਉਣ ਜਾ ਰਹੇ ਸੀਗੇ, ਨਾਲ ਹੀ ਫੈਮਲੀਆਂ ਚੱਲ ਪਈਆਂ। ਕਿਉਂ ਬਈ, ਪਟਾਕੇ ਵੀ ਲੈਣੇ ਆ? ਪਟਾਕੇ ਵੀ ਲੈਣੇ ਹੈਗੇ ਕਹਿੰਦੇ। ਤੇ ਇਹਨਾਂ ਨੂੰ ਆਪਾਂ ਤਾਰ ਜਾਂਗੇ ਭੂਆ ਘਰ, ਤੇ ਉਸ ਤੋਂ ਬਾਅਦ ਆਪਾਂ ਡਿਲੀਵਰੀ ਲੈਣ ਚੱਲਾਂਗੇ ਮੋਟਰਸਾਈਕਲ ਦੀ। ਕਿ ਨਾਲ ਚੱਲਾਂਗੇ ਓਏ?
ਮੈਂ ਚੱਲੂੰਗਾ।
ਹੈਂ?
ਮੈਂ ਚੱਲੂੰਗਾ ਨਾਲ।
ਤੂੰ ਨਾਲ ਚੱਲੇਗਾ? ਜੇ ਨਾ ਲੈ ਕੇ ਜਾਈਏ ਫੇਰ?
ਮੈਂ
ਲੈ ਵੀ ਜੱਸਾ ਕਹਿੰਦਾ ਮੈਂ ਨਾਲ ਚੱਲੂੰਗਾ। ਸੋ ਪਹੁੰਚਣ ਵਾਲੇ ਹੈਗੇ ਜੀ ਰਾਮਪੁਰੇ ਆਪਾਂ। ਮੌਸਮ ਦਾ ਜਮੀ ਫਰਕ ਨਹੀਂ ਪਿਆ ਹਨਾ, ਗਰਮੀ ਆ ਪੂਰੀ।
ਉਹ ਪਿੱਛੇ ਆਲਟੋ ਬੱਬੂ ਲਈ ਆਉਂਦਾ, ਰਸਤੇ 'ਚ ਮਿਲ ਗਿਆ ਭਾਣਜਾ। ਆਪਾਂ ਪਹੁੰਚ ਗਏ ਆ ਬਈ ਬਠਿੰਡੇ, ਭਾਈ ਕਨ੍ਹਈਆ ਚੌਂਕ। ਇਹ ਆ ਗਿਆ ਭਾਈ ਕਨ੍ਹਈਆ ਚੌਂਕ। ਝੀਲਾਂ ਆ ਗਿਆ, ਝੀਲਾਂ। ਜੱਸੇ ਜਾਣਾ ਝੀਲਾਂ ਹੈ?
ਹਾਂ। ਸ਼ਿਪ ਸ਼ਿਪ
ਹੈ ਓਏ ਸਹਿਜ, ਮੋਬਾਈਲ 'ਚ ਗੁੱਬੀ ਪਈਆਂ, ਬਾਹਰ ਨਿਕਲੇ ਆ। ਲਓ ਵੀ ਮਾਸੀ ਦੇ ਮੁੰਡੇ ਨੂੰ ਹੁਣ ਆਪਾਂ ਉੱਥੇ ਤਾਰਤਾ, ਉਹ ਕਹਿੰਦਾ ਵੀ ਮੈਂ ਥੋੜਾ ਜਿਹਾ ਸਮਾਨ ਲੈ ਲਾਂ, ਤੇ ਆਪਾਂ ਚੱਲਦੇ ਆਂਗੇ ਭੂਆ ਦੇ ਪਿੰਡ। ਬੱਚਾ ਪਾਰਟੀ ਨੂੰ ਉੱਥੇ ਤਾਰ ਕੇ ਆਪਾਂ ਫੇਰ ਆਉਣੇ ਆਂਗੇ ਵਾਪਸ, ਮੋਟਰਸਾਈਕਲ ਦੀ ਡਿਲੀਵਰੀ ਲੈ ਕੇ, ਤੇ ਫੇਰ ਬਾਜ਼ਾਰ ਦੇ ਵਿੱਚ ਦੇਖਦੇ ਰੌਣਕ ਮੇਲਾ। ਗੋਨਿਆਂ ਨੇ ਜਾਣਾ ਕਿ ਬਠਿੰਡੇ?
ਬਠਿੰਡੇ।
ਬਠਿੰਡੇ ਜਾਣਾ ਵੀ, ਬਠਿੰਡੇ ਜਾਣਾ ਕਹਿੰਦੇ।
ਬੂਟਾ ਡੈਡੀ ਅਗਲੇ ਸਾਲ ਵੀ ਇੱਥੇ ਆਈ ਜੀ।
ਡੈਡੀ, ਇੱਕ ਥਾਂ ਤੇ ਮੈਂ ਅੱਜ ਹੋਊਗੀ, ਉੱਥੇ ਲੈ ਜਾਊਂਗੇ ਨਾਨਕੇ?
ਹਾਂਜੀ ਬੋਲੋ। ਜਾਂਦੇ ਹੋਏ ਲੰਘ ਜਾਂਗੇ ਪੁੱਤਰ ਦੀ।
ਬੈਠੂੰਗੀ ਘਰੇ ਨਾਨਕੇ।
ਲੈ ਫੇਰ ਨਹੀਂ।
ਮੈਂ ਬੈਠੂੰਗੀ।
ਹਾਂ ਬਈ
ਬੂਟਾਂ ਬੂਟਾਂ
ਵੋਟਾਂ
ਪਹਿਲਾਂ ਵੀ ਆਏ ਜੀ, ਪਹਿਲਾਂ ਵੀ ਆਏ ਜੀ,
ਹੈ ਪਹਿਲਾਂ ਕਦੋਂ?
ਪਹਿਲਾਂ ਡੈਡੀ ਨਾਲ ਆਏ ਜੀ।
ਪਰ
ਹਾਂ, ਉਦੋਂ ਸ਼ਿਪਾ ਤੇ ਝੂਟਾ ਨਹੀਂ ਦਿੱਤਾ।
ਪਰ ਤੋਂ ਪਰ
ਹਾਂ, ਪਹਿਲਾਂ ਉਦੋਂ ਜੂਬੀ ਜੀ ਤੇ ਹਨਾ ਸਾਨੂੰ ਝੂਟਾ ਨਹੀਂ ਦਵਾਇਆ ਸ਼ਿਪਾ ਤੇ।
ਕਿਹਨੇ ਨੀ ਦਵਾਇਆ ਝੂਟਾ?
ਤਾਂ ਮੇਰੇ ਡੈਡੀ ਨੇ।
ਤੇਰੇ ਡੈਡੀ ਨੇ?
ਹਾਂ, ਤੁਸੀਂ ਦਵਾਇਆ
ਹੂੰ।
ਚਾਹੇ। ਓਏ, ਇਹ ਆਪਾਂ ਕੀ ਕਰਦੇ ਹੁੰਦੇ ਜੀ, ਉਹਨਾਂ ਤੇ ਆਈ ਜੀ
ਤੇ ਆਏ ਤੇ ਆਏ ਗੋਰੇ ਚਿੱਟੇ ਰੰਗ ਨੇ।
ਜਿੰਨਾ ਦੇ ਮੀਂਹ ਆਇਆ ਜੀ। ਹੌਲੀ ਚੱਲੋ,
ਕਿਉਂ
ਇੱਥੇ ਲਿਖਿਆ ਪਿਆ ਸੀਗਾ, ਮੈਂ ਤਾਂ ਉਹੀ ਪੜਿਆ।
ਤੈਨੂੰ ਪੜ੍ਹਨਾ ਆਉਂਦਾ
ਤੇਜ਼ ਤੇਜ਼ ਭਰ ਚਲੋ, ਮੈਨੂੰ ਕੀ ਆ।
ਹੈ ਓਏ? ਤੈਨੂੰ ਪੜ੍ਹਨਾ ਆਉਂਦਾ?
ਨਹੀਂ, ਰਿਕਾਰਡਿੰਗ ਹੋ ਗਈ ਕੈਮਰੇ ਦੀ।
ਡੈਸ਼ ਕੈਮਰੇ ਦੀ ਰਿਕਾਰਡਿੰਗ।
ਜਾ ਜਾ ਰੇ।
ਵਿਖਾਇਓ ਕਿੱਥੇ ਤੇ ਕਿੱਥੇ ਜਾਂਦੇ ਆ। ਆਹਾ ਕੈਮਰਾ ਛੋਟਾ ਜਿਹਾ, ਜਿਵੇਂ ਹੱਥ ਰੱਖ ਲਿਆ ਕੈਮਰਾ, ਹੱਥ ਦੀ ਰਿਕਾਰਡਿੰਗ ਕਰ ਹੈ।
ਹੱਥ ਨਹੀਂ ਰੱਖਦੇ ਹੁੰਦੇ ਪੁੱਤ, ਹੱਥ ਨਹੀਂ ਰੱਖਦੇ ਹੁੰਦੇ।
ਪੈਟਰੋਲ ਪੰਪ ਸਜਾਤਾ ਗਲੀ ਬੈਠੇ ਆ ਚੁੱਪ ਕੋਈ ਚ ਪੜਾ ਕੇ ਆ।
ਲਓ ਵੀ ਮਿੱਤਰੋ,
ਬੜਾ ਕੇ ਦੇਖ।
ਇਹ ਆ ਗਿਆ ਗਿੱਲ ਪੱਤੀ
ਦੇਖਾਂ ਕੀ ਆ, ਦਿਖਾ ਦੇ। ਉਹ ਆਇਆ ਲਿਪਸਟਿਕ ਮੰਗੂ ਨਾ। ਓਏ, ਉਹ ਗਿਰ
ਮੇਨ ਗੇਟ। ਆਪਾਂ ਚੱਲਾਂਗੇ, ਆਹ ਰਸਤਾ ਵੀ ਜਾਂਦਾ ਗਾ ਪਿੰਡ 'ਚ ਤੇ ਆਪਾਂ ਇੱਧਰ ਦੀ ਚੱਲਾਂਗੇ।
ਓਏ ਪਾਪਾ ਪਾਪਾ ਪਾਪਾ। ਓਏ, ਨਹੀਂ ਜੀ ਆ।
ਆ ਵੀ ਕਾਹਦੀ ਫਰੋਲਾ ਫਰਾਲੀ ਕਰਤੀ ਤੁਸੀਂ ਪਟਾਕੇ ਦੀ?
ਪਟਾਕੇ ਦੀ
ਤਾਏ ਦੇ ਉੱਥੇ ਪੜੋਗੇ ਬੁਲਟ ਕਰਦਾ।
ਹੋਰ
ਮੈਂ ਵੀ ਜਾਊਂਗੀ ਫਿਰ ਤਾਂ।
ਬੁਲਟ ਦੇ ਅੰਦਰ ਸਲਾਂਸਰ ਦੇ ਪਾ ਲਾਂਗੇ।
ਪਟਾਕੇ ਚਲਾਉਣੇ
ਇੱਕ ਆਪਾਂ ਰੱਖ ਲਈਏ ਪੜਾਕਾ।
ਡੈਡਾ ਨਾਲ
ਹੂੰ
ਕੀ ਕਰਨੇ ਆ ਘੱਗਰਾ ਜਿਹਾ ਪਾ ਕੇ।
ਜਾਵੜਾਂਗੇ।
ਤੁਸੀਂ ਨਹੀਂ ਨਾਲ ਜਾਣਾ ਪੁੱਤ,
ਨਹੀਂ, ਅਸੀਂ ਰਹਿ ਪਾਂਗੇ ਬਿਨਾ। ਅਸੀਂ ਵੀ ਪੜਾਕੇ ਫੋੜਾਂਗੇ ਪਟ ਪਟ।
ਤੁਸੀਂ ਇੱਥੇ ਰਹੋ।
ਉਹ ਨਾ
ਉਹ ਡਾਲ ਕੇ ਫੋਨ
ਆਏ ਓਏ ਸਹਿਜ, ਇੱਕ ਰੱਖ ਲਾ, ਘਰੇ ਫੜਾ ਦੇ।
ਕਿੰਨੇ ਟਾਈਮ ਬਾਅਦ ਆਪਾਂ ਆ ਗੇਟ ਰਾਹੀਂ ਲੰਘੇ ਆ ਹਨਾ।
ਆਹ ਗੇਟ ਰਾਹੀਂ ਬਹੁਤ ਟਾਈਮ ਬਾਅਦ ਇੱਧਰ ਦੀ ਆਏ।
ਔਰੇ ਬਾੜਾ, ਇੱਕ ਰੱਖ ਲਾ।
ਵਿੱਚ ਰੱਖ, ਵਿੱਚ ਰੱਖ।
ਡੈਡੀ, ਸ਼ਾਪਿੰਗ ਕਦੋਂ ਕਰਾਂਗੇ ਪੜਾਕਿਆਂ ਦੀ?
ਪਟਾਕਿਆਂ ਪਟੂਕਿਆਂ ਦੀ ਸ਼ਾਪਿੰਗ ਤੁਹਾਨੂੰ ਕੋਈ ਨਹੀਂ ਇਸ ਵਾਰ।
ਕੋਈ ਨਾ, ਆ ਮੇਰਾ ਡੈਡੀ ਲਿਆਊਗਾ ਆਪਾਂ ਹੈ।
ਮੰਗਵਾ ਲਈ ਚੰਗਾ ਫਿਰ ਤੂੰ ਮੰਗਵਾ ਲਈ, ਕੋਈ ਨਹੀਂ ਉਸੇ ਦੀ। ਹੁਣ
ਸੜੇ ਜਿਹਾ ਲੱਗ ਆਊਗਾ।
ਨਹੀਂ, ਤੇਰੀ ਕੰਮ
ਆਪਦੇ ਪੜ
ਇਹ ਪਿੰਡ ਦੇ ਵਿੱਚ ਨਾ ਤੁਸੀਂ ਮੁੱਠੀ ਭਰ ਮਿੱਟੀ ਦਿਖਾ ਦਿਓ, ਸਾਰਾ ਪਿੰਡ ਐ ਇੰਟਰਲੌਕ।
ਮੁੱਠੀ ਭਾਰ ਮਿੱਟੀ ਕਿੱਥੇ ਆ ਫਿਰ? ਮਿੱਟੀ ਕਿੱਥੇ ਆ?
ਹੈਪੀ ਦੀਵਾਲੀ ਕਹਦੇ ਸਾਰਿਆਂ ਨੂੰ।
ਹੈਪੀ।
ਹੈਪੀ ਸਾਡੇ ਕੋਲੇ ਹੈਗੀ ਆ ਦੀਵਾਲੀ ਤੁਹਾਡੀ।
ਆ ਪਹਿਲਾਂ ਆਪਾਂ ਇੱਥੇ ਆਈ ਸੀ ਨਾ।
ਸੋ ਆਪਾਂ ਭੂਆ ਦੇ ਪਿੰਡ ਪਹੁੰਚ ਗਏ। ਇਹਨਾਂ ਨੂੰ ਬੱਚੇ ਪਾਰਟੀ ਨੂੰ ਉਤਾਰ ਕੇ ਤੇ ਆਪਾਂ ਚੱਲਦੇ ਹਾਂ ਜਲਦੀ ਜਲਦੀ ਬਠਿੰਡੇ। ਸੋ ਦੋਸਤੋ, ਬੱਚਾ ਪਾਰਟੀ ਨੂੰ ਆਪਾਂ ਭੂਆ ਜੀ ਦੇ ਘਰ ਉਤਾਰ ਕੇ ਤੇ ਆਪਾਂ ਹੁਣ ਚੱਲ ਪਿਆਂਗੇ ਬਠਿੰਡੇ ਵੱਲ। ਤੇ ਮਾਸੀ ਦੇ ਬੇਟੇ ਦਾ ਵੀ ਫੋਨ ਆ ਗਿਆ, ਉਹ ਕਹਿੰਦਾ ਵੀ ਭਾਈ ਮੈਡੀਸਨ ਵਗੈਰਾ ਲੈਣੀ ਸੀ, ਉੱਥੋਂ ਉਹਨੇ ਲੈ ਲਈ ਤੇ ਉਹ ਹੋ ਗਿਆ ਫ੍ਰੀ। ਤੇ ਆਪਾਂ ਹੁਣ ਚਾਲੇ ਪਾਤੇ ਆਗੇ ਬਠਿੰਡੇ ਵੱਲ। ਤੇ ਬਸ ਇੱਥੋਂ ਪੰਜ ਕੁ ਮਿੰਟ ਦਾ ਰਸਤਾ ਹੀ ਹੈਗਾ। ਤੇ ਉਹਨੂੰ ਉੱਥੋਂ ਚੱਕਦੇ ਆਂਗੇ ਤੇ ਫਿਰ ਚੱਲਦੇ ਆਂਗੇ ਜੀ ਆਪਾਂ ਕ੍ਰਿਸ਼ਨਾ ਆਟੋਜ਼ ਬਠਿੰਡਾ। ਦੇਖਦੇ ਆਂਗੇ ਆਪਣੀ ਬਾਈਕ ਹੈਗੀ ਜਿਹੜੀ ਰੈਡੀ ਆ ਜਾਂ ਰੈਡੀ ਕਰਵਾਉਣੀ ਪੈਣੀ ਆ ਜਾ ਕੇ। ਵੈਸੇ ਮੈਂ ਕੱਲ੍ਹ ਕਹਿ ਤਾ ਸੀਗਾ ਵੀ ਭਾਈ ਸਾਨੂੰ ਗਿਆਰਾਂ ਕੁ ਵਜੇ ਡਿਲੀਵਰੀ ਚਾਹੀਦੀ ਹੈਗੀ, ਤੇ ਉਹ ਕਹਿੰਦੇ ਸੀਗੇ ਵੀ ਭਾਈ ਕੋਈ ਗੱਲ ਨਹੀਂ, ਗਿਆਰਾਂ ਕੁ ਵਜੇ ਤੁਹਾਨੂੰ ਡਿਲੀਵਰੀ ਦੇ ਦਿਆਂਗੇ। ਬਾਕੀ ਜਾ ਕੇ ਦੇਖਦੇ ਹਾਂ ਜੀ।
ਪਰ ਜਿਵੇਂ ਅੱਜ ਦੀਵਾਲੀ ਹੈਗੀ, ਇੱਕ ਗੱਲ ਦੇਖੀ ਹੈਗੀ ਮੈਂ ਨਾ, ਕੋਈ ਕਰਾਊਡ ਜਿਹਾ ਹੈ ਨਹੀਂ ਗਾ ਰੋਡਾਂ 'ਤੇ। ਆਹ ਦੇਖ ਲਓ, ਨੋਰਮਲ ਦਿਨਾਂ ਵਾਂਗੂ ਹੀ ਆ ਜਿਵੇਂ ਰੂਟੀਨ ਦੇ ਵਿੱਚ। ਉਹ ਵਾਹਿਗੁਰੂ, ਰੂਟੀਨ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਕਰਾਊਡ ਹੁੰਦਾ ਗਾ ਅਤੇ ਅੱਜ ਉਹ ਵੀ ਨਹੀਂ ਹੈਗਾ, ਪਤਾ ਨਹੀਂ ਕੀ ਕਾਰਨ ਹੈ। ਅਤੇ ਜਿਹੜਾ ਹੁਣ ਮੋਟਰਸਾਈਕਲ ਦਾ ਬਾਈ ਜੀ ਦੇ ਥੋੜ੍ਹਾ ਜਿਹਾ ਜ਼ਿਹਨ ਦੇ ਵਿੱਚ ਆਇਆ ਵੀ ਆਪਾਂ ਮੋਟਰਸਾਈਕਲ ਲਈਏ, ਕਿਉਂਕਿ ਬਾਈ ਦਾ ਟੈਕਸੀ ਲਾਈਨ ਦਾ ਕੰਮ ਹੈਗਾ, ਪੰਜ ਛੇ ਗੱਡੀਆਂ ਹੈਗੀਆਂ ਨੇਗੀਆਂ ਬਾਈ ਕੋਲੇ। ਜਿਵੇਂ ਤੁਹਾਨੂੰ ਪਤਾ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਬਾਈ ਦਾ ਹੈਗਾ ਗਾ ਟੈਕਸੀ ਲਾਈਨ ਦਾ ਕੰਮ, ਚਾਰ ਪੰਜ ਗੱਡੀਆਂ ਬਾਈ ਕੋਲੇ ਹੈਗੀਆਂ ਨੇਗੀਆਂ। ਅਤੇ ਐਂ ਮੰਨ ਕੇ ਚੱਲੋ ਵੀ ਆਪਾਂ ਰਾਈਡ ਕੀਤੀ ਸੀਗੀ, ਹੁਣ ਰਾਈਡਸ ਤਾਂ ਪਹਿਲਾਂ ਵੀ ਕੀਤੀਆਂ ਨੇਗੀਆਂ, ਪਰ ਆਹ ਰਾਈਡ ਤੋਂ ਬਾਈ ਇੰਪ੍ਰੈਸ ਹੋਇਆ ਅਤੇ ਮੈਨੂੰ ਕਹਿੰਦਾ ਵੀ ਆਪਾਂ ਵੀ ਯਾਰ ਮੋਟਰਸਾਈਕਲ ਲੈਣਾ ਹੈਗਾ। ਅਤੇ ਗੱਡੀਆਂ 'ਤੇ ਘੁੰਮੇ ਘੁੰਮਦੇ ਫਿਰਦੇ ਤਾਂ ਹੈਗੇ ਹੀ ਹੈਗੇ, ਕਹਿੰਦਾ ਅਤੇ ਗੱਡੀ 'ਤੇ ਉਹ ਮਜ਼ਾ ਨਹੀਂ ਹੈਗਾ, ਅਤੇ ਕਹਿੰਦਾ ਭਾਈ ਮੋਟਰਸਾਈਕਲ ਲੈਣਾ ਗਾ। ਮੈਂ ਕਿਹਾ ਵੀ ਠੀਕ ਹੈ, ਅਤੇ ਆਪਾਂ ਇੱਥੋਂ ਬੁੱਕ ਕਰਵਾ ਤਾ। ਇੱਕ ਹਫ਼ਤਾ ਕਿਹਾ ਸੀਗਾ ਉਹਨਾਂ ਨੇ ਵੀ ਇੱਕ ਹਫ਼ਤੇ 'ਚ ਡਿਲੀਵਰੀ ਦੇ ਦਿਆਂਗੇ, ਪਰ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਪ੍ਰੈਸ਼ਰ ਪਾਇਆ ਵੀ ਭਾਈ ਸਾਨੂੰ ਜੇ ਦੀਵਾਲੀ ਵਾਲੇ ਦਿਨ ਡਿਲੀਵਰੀ ਦੇ ਦਿਓ, ਯਾਨੀ ਕਿ ਅੱਜ ਦੇ ਦਿਨ, ਤਾਂ ਜ਼ਿਆਦਾ ਬੈਟਰ ਆ। ਸੋ ਉਹਨਾਂ ਨੇ ਆਪਣੀ ਗੱਲ ਹੈ ਜਿਹੜੀ ਪਹਿਲ ਦੇ ਆਧਾਰ 'ਤੇ ਮੰਨੀ ਅਤੇ ਆਪਾਂ ਨੂੰ ਉਹਨਾਂ ਨੇ ਡਿਲੀਵਰੀ ਹੈਗੀ ਜਿਹੜੀ ਕੱਲ੍ਹ ਫੋਨ ਕਰਤਾ ਵੀ ਭਾਈ ਤੁਹਾਡਾ ਮੋਟਰਸਾਈਕਲ ਹੈਗਾ ਜਿਹੜਾ ਆ ਗਿਆ ਅਤੇ ਅੱਜ ਤੁਹਾਨੂੰ ਡਿਲੀਵਰੀ ਦੇਵਾਂਗੇ, ਤੁਸੀਂ ਰੈਡੀ ਰਹੋ। ਸੋ ਆਪਾਂ ਹੁਣ ਡਿਲੀਵਰੀ ਲੈਣ ਚੱਲੇ ਹਾਂ ਅਤੇ ਇੱਕ ਮੋਟਰਸਾਈਕਲ ਆਪਾਂ ਇਹਨਾਂ ਤੋਂ ਹੋਰ ਲਵਾਂਗੇ। ਉਹ ਮੇਰਾ ਮਿੱਤਰ ਹੈਗਾ ਤਪੇ ਤੋਂ ਸੰਦੀਪ, ਉਹ ਵੀ ਕਹਿੰਦਾ ਵੀ ਮੋਟਰਸਾਈਕਲ ਲੈਣਾ ਗਾ ਭਾਈ ਤੇਜ ਵਾਲੇ ਨਾਲ ਦਾ ਹੀ, ਮਟਿਓਰ ਥ੍ਰੀ ਫਿਫਟੀ, ਕਿਉਂਕਿ ਇਹਦਾ ਹੈਗਾ ਗਾ ਜਿਹੜਾ ਕਰੂਜ਼ਿੰਗ ਬਾਈਕ ਹੈਗੀ ਨਾ, ਅਤੇ ਕਰੂਜ਼ਰ ਹੁੰਦੇ ਜਿਹੜੇ ਉਹ ਤੁਹਾਨੂੰ ਪਤਾ ਕੰਫਰਟ ਬਹੁਤ ਜ਼ਿਆਦਾ ਹੁੰਦਾ ਗਾ। ਅਤੇ ਆਹ ਸਾਹਮਣੇ ਆ ਗਿਆ ਜੀ ਚੌਂਕ, ਭਾਈ ਕਨ੍ਹਈਆ ਜੀ ਚੌਂਕ। ਇਹਦੇ ਨਾਲ ਹੀ ਇਹਨਾਂ ਨੇ ਫਾਈਟਰ ਜੈਟ ਜਿਹਾ ਲਾਤਾ ਇੱਕ। ਬਾਈ ਨੂੰ ਫੋਨ ਲਾ ਕੇ ਆਪਾਂ ਪੁੱਛਦੇ ਹਾਂ ਕਿੱਥੇ ਜਾਇਆ।
ਹੈਲੋ।
ਕਿੱਥੇ ਜਾ ਗਿਆ?
ਗਾਂ ਤੁਰਿਆ ਲਾ ਜਿਹੜੇ ਬੱਚੇ ਨਹੀਂ ਆ ਪਿੱਛੇ ਨੂੰ ਨੂੰ।
ਬੱਤੀਆਂ ਬੱਤੀਆਂ ਕਿ ਨੂੰ ਜਾਈ ਜਾਣਾ?
ਹਾਂ ਹਾਂ।
ਮੈਂ ਜਿੱਥੇ ਤੈਨੂੰ ਉਤਾਰਿਆ ਸੀ ਉੱਥੇ ਆ ਗਿਆ।
ਬਾਬੂ ਉਹਦਾ ਗਾਹਾਂ ਆ ਜਾ, ਮੈਂ ਤੁਰਿਆ ਗਾਹਾਂ ਨੂੰ।
ਆ ਫਿਰ ਇੱਧਰਲੀ ਸਾਈਡ ਹੀ ਆ ਜਾ, ਆਪਾਂ ਸਿੱਧੇ ਟੱਪਾਂਗੇ।
ਹਾਂ, ਤੇ ਤੇਰੇ ਸਾਈਡ ਦੀ ਆ।
ਮੇਰੇ ਵਾਲੀ ਸਾਈਡ ਤੀ ਆ।
ਵੀਰ ਤੂੰ ਆ ਰਿਹਾ।
ਓਕੇ ਓਕੇ, ਬੱਤੀਆਂ ਕੰਨੀ ਨੂੰ ਜਾਈ ਜਾਣਾ ਤੂੰ।
ਹਾਂ।
ਹੋ ਜਾ ਰਿਹਾ, ਮੈਨੂੰ ਦੇਖ ਗਿਆ ਤੇਰਾ ਚਿੱਟਾ ਲਫਾਫਾ।
ਆ ਜਾ ਫਿਰ।
ਆ ਗਿਆ ਫਿਰ। ਠੀਕ ਹੈ, ਬੱਤੀਆਂ ਲਵਾ ਤੀਆਂ।
ਬੱਤੇ ਲਵਾ ਦੇ ਮੁੰਗਰੇ।
ਬਸ ਠੀਕ ਆ, ਬੱਤੀਆਂ ਲਵਾ ਤੀਆਂ। ਓਕੇ ਓਕੇ ਆ। ਮੈਂ ਵੀ ਕਹਿੰਦਾ ਬੱਤੀਆਂ ਹੀ ਲਵਾ ਤੀਆਂ, ਕਹਿੰਦਾ ਇੱਥੇ ਰੋਕਣੀ ਹੈਗੀ ਆਪਾਂ, ਕਹਿੰਦਾ ਵੀ ਬੱਤੀਆਂ ਹੀ ਲਵਾ ਤੀਆਂ। ਆ ਖੜਾ ਹੈਗਾ ਬੈਲੀ, ਆ ਜਾ ਬਈ ਕਰਾਂ। ਬੱਤੀਆਂ ਹੀ ਲਵਾ ਤੀਆਂ ਹੈ।
ਬਲੌਗ ਨਹੀਂ ਜਾਂਦਾ, ਬਲੌਗ ਨਹੀਂ ਜਾਂਦਾ।
ਹਾਂ ਲੈ ਵੀ ਬੱਤੀਆਂ ਖਲਾ ਵੀ ਦਿੱਤੀਆਂ ਬੈਠਣ ਸਾਰ ਹੈ,
ਹੁਣ ਬੈਠਣ ਦਾ ਖਲਾ ਆ।
ਬੈਠਣ ਸਾਰ ਖਲਾ ਤੀਆਂ। ਤੇ ਆਪਾਂ ਸਿੱਧੇ ਹੀ ਲੰਘ ਚੱਲਾਂਗੇ ਹਨਾ ਇੱਥੋਂ।
ਹਾਂ ਹਾਂ,
ਇੱਕ ਮਿੰਟ, ਇਧਰੋਂ ਫੀਲਡ ਕਰ ਲਵਾਂ ਪਹਿਲਾਂ, ਨੱਕ ਦੀ ਡੈਕੋਰੇਟ ਕਰਨਾ।
ਕੋਈ ਗੱਲ ਨਹੀਂ।
ਉਹ ਆਪਣਾ ਹੋ ਗਿਆ ਬਈ ਤਿਆਰ ਆ, ਆ ਖੜਾ। ਆਪਾਂ ਆਪਣੇ ਬੰਦਿਆਂ ਦੀ ਹੁਣ ਵੇਟ ਕਰੀ ਜਾਂਦੇ ਆਂਗੇ ਤੇ ਪੇਪਰ ਵਰਕ ਰੈਡੀ ਆ ਬਸ, ਪੇਪਰ ਵਰਕ ਆਪਣਾ ਰੈਡੀ ਹੋ ਗਿਆ ਤੇ ਚਲੋ ਫਿਰ ਡਿਲੀਵਰੀ ਲੈਣੇ ਆਂਗੇ। ਤੇ ਲਹਿਰੀ ਸਾਹਿਬ ਵੀ ਆਪਣੇ ਆ ਚੁੱਕੇ ਨੇ।
ਬੰਦੇ ਆਪਣੇ ਆ ਗਏ ਜੀ ਲਹਿਰਾ।
ਫੋਟੋ ਖਿੱਚਦੇ ਹੋ? ਫੋਟੋ ਫੋਟੋ ਖਿੱਚੋ। ਇਹ ਪਿਆਰ ਆ ਗਿਆ ਜੀ ਇਹਨਾਂ ਦਾ, ਬਹੁਤ ਸਾਰਾ ਦਿੱਤਾ ਗਾ ਪਿਆਰ। ਠੀਕ ਹੈ, ਡਿਲੀਵਰੀ ਹੋ ਗਈ ਵੀ ਮੋਟਰਸਾਈਕਲ ਦੀ। ਇੱਥੇ ਸਹੀ ਆ ਬਸ, ਉੱਥੇ ਚਾਨਣ ਵਾਲਾ ਪਊਗਾ। ਫੋਟੋ ਵਾਲੀ ਤਾਂ ਅੱਜ ਹਨੇਰੀ ਲਿਆਤੀ।
ਤੇ ਆਪਣੇ ਹੈਗਾ ਗਾ ਜੀ ਵੱਡੇ ਵੀਰ ਦਾ ਮੋਟਰਸਾਈਕਲ, ਇਹਨਾਂ ਨੇ ਹੁਣ ਪਰਚੇਜ ਕੀਤਾ ਸੀ ਨਾ ਬਾਈ, ਬਹੁਤ ਸੋਹਣਾ ਹੈਗਾ ਜੀ ਇਹ ਵੀ। ਲਓ ਜੀ, ਫੌਜੀ ਸਾਹਿਬ ਆ ਰਹੇ ਨੇ, ਆਉਣ ਦੇ ਬਾਈ, ਮੁਬਾਰਕਾਂ ਤੈਨੂੰ ਬਹੁਤ ਬਹੁਤ। ਇਹ ਹੈ ਜੀ ਕ੍ਰਿਸ਼ਨਾ ਆਟੋਸ ਬਠਿੰਡਾ, ਤੇ ਡੀਲ ਇਹਨਾਂ ਨੇ ਬਹੁਤ ਵਧੀਆ ਦਿੱਤੀ ਜੀ ਆਪਾਂ ਨੂੰ। ਬਾਕੀ ਕਿਸੇ ਵੀ ਤਰ੍ਹਾਂ ਦਾ ਮੋਟਰਸਾਈਕਲ ਤੁਸੀਂ ਲੈਣਾਗਾ ਤਾਂ ਤੁਸੀਂ ਕ੍ਰਿਸ਼ਨਾਜ਼ ਆਟੋ ਬਠਿੰਡਾ ਤੇ ਵਿਜ਼ਿਟ ਕਰ ਸਕਦੇ ਹੋ। ਤੇ ਬਾਕੀ ਆਪਣੇ ਬਾਈ ਗੁਰਪ੍ਰੇਮ ਲਹਿਰੀ ਜੀ ਦਾ ਰੈਫਰੈਂਸ ਦੇ ਕੇ ਤੁਸੀਂ ਵਧੀਆ ਡਿਸਕਾਊਂਟ ਪਾ ਸਕਦੇ ਹੋ। ਸੋ ਇਹ ਸੀਗਾ ਜੀ ਆਪਣਾ ਅੱਜ ਦਾ ਬਲੌਗ, ਤੇ ਵੀਡੀਓ ਕਿਵੇਂ ਦੀ ਲੱਗੀ ਜੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਤੇ ਬਾਕੀ ਦਿਓ ਜੀ ਆਪਣੇ ਫੌਜੀ ਸਾਹਿਬ ਨੂੰ ਵਧਾਈਆਂ, ਨਵਾਂ ਮੋਟਰਸਾਈਕਲ ਲੈਤਾ ਬਾਈ ਨੇ, ਤੇ ਆਸ ਕਰਦੇ ਆਂਗੇ ਵੀ ਬਾਈ ਆਪਣੇ ਨਾਲ ਰਾਈਡ ਤੇ ਹੈਗਾ ਜਿਹੜਾ ਉਹ ਚੱਲਿਆ ਕਰੂਗਾ। ਮਿਲਦੇ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।